ਕਲ ਸਾਮੀ ਸਦਰਪੁਰੇ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਕਿ ਪਰੋਚਨ ਸਿੰਘ ਜਦੋਂ ਆਪਣੇ ਖੇਤ ਤੋਂ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਇੱਕ ਨਹਾ ਵਿੱਚ ਤੇ ਉੱਥੇ ਰਸਤੇ ਦੇ ਵਿੱਚ ਉਹਨਾਂ ਦਲੀ ਬੋਦੀਆ ਮਾਰਕੀਟ ਕਿਨਾਰਾ ਕੀ ਹੈ ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਨੇ ਪੀ ਸਾਥ ਦੇ ਐਸਪੀ ਉੱਥੇ ਮੌਕੇ ਤੇ ਪਹੁੰਚਿਆ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫ ਆਈ ਆਰ ਸਦਰਪੁਰੇ ਸਟੇਸ਼ਨ ਕਰਵਾ ਦਿੱਤੀ ਗਈ ਹੈ ਮੌਕਾ ਦੇਖਣ ਤੋਂ ਬਾਅਦ ਉਸਨੇ ਫੋਰੈਂਸਿਕ ਅਫਸਰ ਨਹੀਂ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਬਿਲਕੁਲ ਥੋੜਾ ਜਿਹਾ ਸੱਟੇ ਕਰੀ ਉਹਨਾਂ ਨੂੰ ਕਬਜ਼ੇ ਇਸਨਾਂ ਕੀ ਅੱਗੇ ਤਰਤੀਸ ਦਿੱਤੀ ਜਾਂਦੀ ਹੈ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਤੇ ਇਹਨਾਂ ਨੇ ਕੰਮ ਦੇ ਵਿੱਚ ਜੋ ਮੇਨ ਦੋਸ਼ੀ ਹਨ ਜਿਨ੍ਹਾਂ ਨੇ ਮੌਕੇ ਤੇ ਬੁਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦੀ ਹੱਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅبتدي ਸਾਡੀ ਇਸ ਦੇ ਵਿੱਚ ਅੱਗੇ ਹੋਰ ਤਰਤੀਸ ਚ ਕਿਹੜੇ ਕਾਰਨ ਚ ਇਹ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਪੁਨਰਦੀ ਕੁਝ ਕੁ ਵਿਚੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਦੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪਸੀ ਪਿੰਡ ਦੇ ਵਿੱਚ ਕੋਈ ਅਜਿਹੀ ਰੰਜਿਸ਼ਬਾਦੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰ ਦਾਤ ਨੂੰ ਜਾ ਮੈਂ ਜੀ ਪਲਾਨ ਸੀ ਵਾਰ ਦਾ ਉਹਨਾਂ ਦੇ ਮਨ ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਬੰਸ਼ਾ ਸੀਗੀ ਆਪਣੀ ਦੁਸ਼ਮਣੀ ਨੂੰ ਪੂਰਾ ਕਰ ਦਿੱਤੀ ਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਸਵਾਰਦਾਤ ਪਹੁੰਚ ਜਾ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਆਪਣੀਆਂ ਟੀਮਾਂ ਨੂੰ ਆਪਣੀ ਥਾਂ ਤੇ ਭੇਜੀਆਂ ਤੇ ਉਤੋਂ ਬਾਅਦ ਹੀ ਜੋ ਨੇਂਦੋਸ਼ੀ ਹੈ ਜੋ ਕਿ ਮੌਕੇ ਤੇ ਸਿੱਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਇਲਜ਼ਾਮ ਲਾਇਆ ਉਹਨਾਂ ਨੇ ਪ੍ਰਸਤਾਵ ਕੋਈ ਪੋਲੀਟੀਕਲ ਇਸ਼ੂ ਤਾਂ ਨਹੀਂ ਸੀ ਮੈਨੂੰ ਕੋਈ ਇਲੈਕਸ਼ਨ ਨੂੰ ਲੈ ਕੇ ਆਉਣਾ ਟ੍ਰੈਂਡ ਕਰੀ ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਕਰਦੀ ਨਹੀਂ ਸੋ ਅਜੇ ਇਸ ਚੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸੇਖੜ ਕਰਦੇ ਮੈਮ ਕਿੰਨੇ ਲੋਕ ਸ਼ਾਮਿਲ ਹੈ ਇਸ ਵਾਰਦਾਤ ਦੇ ਵਿੱਚ ਜੋ ਬਦਈ ਮਕਦਮਾ ਹੈ ਡਾਕਟਰ ਦੇ بیٹے ਵੱਲੋਂ ਜੱਫਾਇਰ ਦਰਜ ਹੋਇਆ ਹੁੰਦਾ ਨੇ ਇਸ ਦੇ ਵਿੱਚ ਤਿੰਨ ਦੋਸ਼ੀਆਂ ਤੇ ਐਫਆਈਆਰ ਜਿਸਟ ਕੀਤਾ ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜ਼ਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਇਗਜ਼ਾਮਿਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅਗੇ ਕਦਮ ਕਰਦੇ ਹਾਂ ਵੀ ਬਾਕੀ ਤੇ ਕਿਰ ਇਲਜ਼ਾਮ ਲਗਾਏ ਗਏ ਨੇ ਜੀ ਕਿਰ ਇਨਵੋ ਉਹਨਾਂ ਨੇ ਆਪਣੀ ਕੰਪਲੇਂਟ ਵਿੱਚ ਇਹ ਦੱਸਿਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਨੇ ਅਸੀਂ ਅਪਾ ਤਫਤੀਸ਼ ਕਰ ਰਹੇ ਹਾਂ ਕਿ ਆਪਾਂ ਜਿਵੇਂ ਵੀ ਸਾਹਮਣੇ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਨਾ ਜੀ ਅਕਿਊਜ਼ੀ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਜੀ ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸੱਟ ਦਾ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਹਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਬਾਤਾਂ ਲੱਗੀ ਹੈ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਕੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੈ ਕਿੰਸਟਰੈਸ ਕੀਤਾ ਜਿਵੇਂ ਵੀ ਜੋ ਇਸ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਈਆਂ ਆਪਾਂ ਨਾਲ ਦੱਸਣਾ ਜਿਹੜਾ ਕਿਉ ਡਰੈਸ ਕੀਤਾ ਉਹ ਤੇ ਪੋਲੀਟਿਕਲ ਬੈਕਗਰਾਉਂਡ ਸਾਹਮਣੇ ਹੈ ਨਹੀਂ ਅਸੀਂ ਇਸ ਦੇ ਵਿੱਚ ਪਾ ਤੇ ਵੈਪਨ ਜਿਹੜਾ ਲਾਇਸੈਂਸੀ ਹੈ ਜੋ ਮੈਮ ਹਾਂ ਜੀ ਵੈਪਨ ਤੇ ਰਾਉਂਡ ਕਿਸੇ ਕੁਝ ਦੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ ਉਹ ਨਾ ਤਾਂ ਲਾਇਸੈਂਸੀ ਰਹਿਣਗਾ ਤੇ ਉਥੇ ਮੌਕੇ ਤੇ ਜੋ ਤੇਮੀਆ ਚਾਰ ਰਾਉਂਡ ਜੋ ਚਲੇ ਹਨ ਸਾਨੂੰ ਤੋਂ ਜੋ ਖੋਲ ਬਰਾਮਦ ਹੋਏ ਉਹ ਅਸੀਂ ਖੋਲ ਵੀ ਲਿਆ ਇੱਥੇ ਤੇ ਉਹਨਾਂ ਦਾ ਵੀ ਅੱਗੇ ਪ੍ਰੈਸ ਕਨਫਰੈਂਸ ਹੈ ਮੈਨੂੰ ਕੋਈ ਸੀਸੀਟੀਵੀ ਸਾਹਮਣੇ ਆਇਆ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਕੰਨੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਰਮਟਰ ਕਰ ਸਕਦੇ ਅਸੀਂ ਕਰ ਰਹੇ ਹਾਂ ਤਕਤੀਸ਼ ਤੁਹਾਨੂੰ ਇਸ ਦੀ ਮੈਂ ਜਿਹੜੀ ਡਿਟੇਲ ਹੈ ਜੀ ਪਰਚੇ ਦੀ ਜਿਹੜੀਆਂ ਤਾਰਾਵਾਂ ਲੱਗੀਆਂ ਨੇ ਜੀ ਉਹਨਾਂ ਦੇ ਬਾਅਦ ਅਪਾ ਪ੍ਰੈਸ ਨੋਟ ਤੁਹਾਨੂੰ ਦੇ ਸਕਦਾ ਮੈਂ ਜੀ ਥੈਂਕ ਯੂ ਜੀ ਥੈਂਕ ਯੂ